ਨਗਰ ਨਿਗਮ।
ਪੱਕਾ ਆ ਜਾ। ਹਾਂ, ਗੱਡੀ ਮੰਗਾਓ, ਗੱਡੀ ਮੰਗਾਓ, ਗੱਡੀ।
ਦੇਖੀ ਸਾਡੇ ਸਿਰ ਤੇ।
ਇੱਧਰ ਆਓ ਸਾਰੇ। ਸਾਰੇ ਜਾਣੇ ਦੁਕਾਨਾਂ ਵਾਲੇ। ਆ ਜਾਓ, ਆ ਜਾਓ, ਦੁਕਾਨਾਂ ਵਾਲੇ ਅੱਗੇ ਆਓ।
ਦੇਖੋ, ਗੱਲ ਇਹ ਆ, ਆਪਾਂ ਸਾਰੇ ਅੰਮ੍ਰਿਤਸਰ ਨੂੰ ਸਾਫ਼
ਮਾਈਕ ਔਨ ਕਰ, ਔਨ।
ਮੰਨ ਲਓ ਕਿ ਤੁਹਾਡਾ ਕੋਈ ਭੈਣ ਭਰਾ ਟ੍ਰੈਫਿਕ 'ਚ ਫਸ ਗਿਆ ਤਾਂ ਉਹਨੂੰ ਕੋਈ ਪ੍ਰੋਬਲਮ ਆ ਜੇ, ਉਹ ਫਸ ਗਿਆ, ਨੁਕਸਾਨ ਹੋ ਜੇ, ਉਹਦੀ ਕੋਈ ਟ੍ਰੇਨ ਛੁੱਟ ਜੇ। ਪਰ ਤੁਹਾਡੀ ਵਜ੍ਹਾ ਕਰਕੇ ਅੱਜ ਪੰਜਵਾਂ ਚਾਂਸ ਹੈ ਜਦੋਂ ਤੁਹਾਨੂੰ ਅਸੀਂ ਚੁਕਾਉਣਾ। ਸਾਰੀ ਪ੍ਰੈਸ ਨਾਲ ਹੈ ਔਰ ਰੋਜ਼ ਖਬਰ ਲੱਗਦੀ ਹੈ ਅਖਬਾਰ। ਤੁਸੀਂ ਸਾਨੂੰ ਇਹ ਦੱਸ ਦਿਓ ਵੀ ਤੁਹਾਡਾ ਕਿੱਥੋਂ ਤੱਕ ਸਰਦਾ। ਜੇ ਤੁਸੀਂ ਸੜਕ ਦੇ ਸੈਂਟਰ 'ਚ ਲਾਉਣਾ ਚਾਹੁੰਦੇ ਜੋ ਤਾਂ ਅਸੀਂ ਸੜਕ ਇੱਧਰ ਕਰ ਦਿੰਦੇ ਹਾਂ। ਹੈਂ?
ਨਹੀਂ, ਨਹੀਂ, ਦੰਦੀਆਂ ਨਾ ਕੱਢ।
ਦੰਦ ਨਾ ਕੱਢੋ, ਵੀ ਸ਼ਰਮੀ ਦੀ ਹੱਦ।
ਹਾਂ, ਸਾਰੇ ਸ਼ਹਿਰ ਨੂੰ ਟ੍ਰੈਫਿਕ ਦੀ ਪ੍ਰੋਬਲਮ ਆ ਰਹੀ ਆ।
ਤੁਹਾਂ ਸ਼ਰਮ ਲਾਹੀ ਆ, ਅਸੀਂ ਤੁਹਾਨੂੰ ਮਤਲਬ ਪਿਆਰ ਨਾਲ ਤਮਾਚਾ ਮਾਰਦੇ, ਤੁਸੀਂ ਉਹਨੂੰ ਦੰਦ। ਆਪਣੀਆਂ ਤੁਹਾਡੀਆਂ 20-20 ਫੁੱਟ ਦੁਕਾਨਾਂ ਨੇ, 20-20 ਫੁੱਟ ਦੁਕਾਨਾਂ ਦੇ ਬਾਵਜੂਦ ਵੀ ਆਪਾਂ ਨੂੰ ਸਬਰ ਨਹੀਂ। ਦੁਕਾਨਾਂ 'ਚ ਤੁਹਾਂ ਰੈਕ ਸੁੱਟੇ ਆ ਤੇ ਸੜਕ ਤੇ ਤੁਹਾਂ ਸਬਜ਼ੀ ਲਾਈ। ਇਹ ਕੋਈ ਗੱਲ ਬਣ ਰਹੀ ਹੈ? ਚੁੱਕੋ, ਦੱਸੋ ਕਿੱਥੋਂ ਤੱਕ ਖਾਲੀ ਕਰਦੇ?
ਆਪਣੀ ਸਲਾਹ ਨਾਲ ਦੱਸ ਦਿਓ, ਜਿੱਥੇ ਤੁਸੀਂ ਲਕੀਰ ਮਾਰ ਉੱਥੇ ਅਸੀਂ ਲਕੀਰ ਮਾਰ ਦੇਣੀ।
ਇੱਕ ਲਾਈਨ ਮਾਰੋ। ਦੱਸੋ। ਕਾਰਪੋਰੇਸ਼ਨ ਇਧਰ ਆ ਗਿਆ। ਇੱਥੇ ਤੱਕ ਇਹਨਾਂ ਨੂੰ ਅਸੀਂ ਕਹਿ ਤਾ, ਚਲੋ ਸਾਰ ਲਓ। ਇੱਥੋਂ ਜੇ ਇਹ ਕੋਈ ਵੀ ਅੱਗੇ ਲਾਉਂਦਾ, ਆਪਾਂ ਹੁਣ ਜਾਣਾ ਛੇਹਰਟੇ ਚੌਂਕ ਦੇ ਅੰਦਰ, ਉੱਥੋਂ ਹੋ ਕੇ ਵਾਪਸ ਆਉਂਦਾ ਤਾਂ ਅੱਗੇ ਚੁੱਕ ਲੈਣਗੇ, ਜੇ ਨਹੀਂ ਚੁੱਕਣਗੇ ਉਹਦੇ ਬਾਅਦ ਸਾਰਾ ਲੈ ਜਾਓ।
SHO ਸਾਹਿਬ ਤੁਹਾਡੇ ਇੱਥੇ ਖਲੋਤੇ ਆ। ਵੇਖੋ, ਅਸੀਂ ਕਾਰਪੋਰੇਸ਼ਨ ਕੋਲ ਕਾਰਵਾਈ ਵੱਖਰੀ ਕਰਾਉਣੀ ਜੇ, ਐਨਕਰੋਚਮੈਂਟ ਦੀ ਪਰਚਾ ਵੱਖਰਾ ਦਰਜ ਕਰਨਾ ਜੇ, ਜੇ ਤੁਸੀਂ ਨਾ ਹਟੇ ਤੇ।
ਦੋਨੋਂ ਹੀ।
ਇਹ ਤੁਹਾਨੂੰ ਅੱਜ ਅਸੀਂ ਅਪੀਲ ਕਰਨ ਆਏ ਆ, ਰਿਕੁਐਸਟ ਕਰਨ ਆਏ ਆ।
ਐਨਕਰੋਚਮੈਂਟ ਦਾ ਪਰਚਾ ਵੀ ਦਰਜ ਕਰਾਂਗੇ ਤੇ ਪਲੱਸ ਸਮਾਨ ਵੀ ਸਾਰਾ ਚੁੱਕ ਕੇ ਕਰਾਂਗੇ।
ਨਹੀਂ ਤਾਂ ਮੈਂ ਬੌਂਡ ਕਰਕੇ ਥਾਣੇ ਸ਼ਹਿਰੇ ਲਾਉਣ ਲੱਗਾ ਜੀ। ਹੈਗਾ ਨਹੀਂ ਆਪ।
ਮੈਂ ਅੱਜ ਹੀ ਕਰਾਈ ਦੇ।
ਮਾਲਕ ਨਾਲ, ਉਹ ਮਾਲਕ ਨਾਲ ਗੱਲ ਕਰਾ ਦਿਓ। ਕਰਾ ਦੇ। ਵੀਡੀਓ ਕਾਲ ਕਰ। ਹੈਲੋ।
ਆ ਵੀ ਸਾਰੀਆਂ ਤੋੜ ਕੇ। ਚਲੋ ਤੁਸੀਂ ਆਓ, ਅੱਗੇ ਲੈ ਜਾਓ ਰੇਹੜੀ।
ਇਹ ਨਹੀਂ ਤੁਹਾਨੂੰ ਆਪਣੀਆਂ ਦਾ ਪਤਾ।
ਇੱਧਰ ਸਾਰਾ, ਇੱਧਰ, ਇੱਧਰ ਵੇਖੋ।
ਇਹਦੀ ਫੋਟੋ।
ਆ ਕਿਹਦੇ ਮਾਂ ਐਕਟਿਵਾ ਕਿਹਦੀ ਆ?
ਪੰਜ ਸੱਤ ਆਪਣੇ ਲਵਾ ਲਏ। ਬੰਦਾ
ਆ ਕਿੱਥੋਂ ਤੱਕ ਨੇ? ਇਹ ਸਭ ਰੇਹੜੀਆਂ ਲਵਾਈਆਂ ਪੈਸੇ ਲਈ।
ਓਏ, ਇਹਨੂੰ ਕਰ ਲਓ, ਫਿਰ ਇਹਨੂੰ ਅੱਗ ਲਾ ਲਓ। ਯਾਰ, ਮੈਂ ਕਿੱਦਣ ਸ਼ੁਰੂ ਕੀਤੀ ਤੈਨੂੰ?
ਆਹ ਜਿਹੜਾ ਨਾ, ਆਹ ਰਾਹ ਜਿਹੜਾ ਬੰਦ ਕੀਤਾ, ਇਹ ਖੁਲ੍ਹਾਈਏ। ਹਾਂ। ਪਰਚਾ ਦਰਜ ਕਰ ਦਈਏ।
ਅੱਗੇ ਹੋ ਗਏ।
ਚੱਲ, ਇੱਕ ਮਿੰਟ ਗੱਲ ਸੁਣ। ਮੈਂ ਕਿਹਾ ਰਾਹ ਖਾਲੀ ਕਰ, ਪਹਿਲਾਂ ਉਹ ਰਾਹ ਖਾਲੀ ਕਰ, ਫਿਰ ਗੱਲ ਕਰ। ਤੂੰ ਆਹ ਰੇਹੜੀ ਨਾ ਇੱਥੋਂ ਚੁੱਕੀ ਤੇ ਮੈਂ ਅਗਲੀ ਲੈ ਜਾਣੀ। ਤੁਸੀਂ ਜ਼ਿੰਮੇਵਾਰ, ਲੱਗ ਗਿਆ ਤਾਂ ਪਰਚਾ?
ਮੈਂ ਜ਼ਿੰਮੇਵਾਰ। ਦੱਸੋ ਜੀ। ਹਾਂ, ਬਿਲਕੁਲ, ਬਿਲਕੁਲ, ਅੰਦਰ ਬੇਟਾ ਲਵਾਇਓ।
ਅੱਜ ਤੋਂ ਬਾਅਦ ਇਹ ਆਂਹਦੇ ਆ ਵੀ ਮੈਂ ਇੱਥੋਂ ਪ੍ਰਧਾਨ ਆ।
ਤੇ ਵਧੀਆ ਲੱਗੀ ਜੀ।
ਇਹਨਾਂ ਦੇ ਆਖਿਆਂ ਤੁਹਾਨੂੰ ਵਾਰਨਿੰਗ ਦਿੱਤੀ ਗਈ ਆ। ਅੱਗੇ ਤੋਂ ਬਾਅਦ ਇਹ ਫਾਟਕ ਲਾਗੇ ਕੋਈ ਜਾਮ ਲੱਗਾ, ਇਹ ਵੀ ਸੁਣ ਰਹੇ ਆ, ਅਸੀਂ ਜੋ ਕਾਨੂੰਨੀ ਲੀਗਲ ਕਾਰਵਾਈ ਉਹ ਤੇਰੇ ਖਿਲਾਫ ਲਿਆਵਾਂਗੇ ਤੇ ਤੁਹਾਡੇ ਕੋਲ ਅਸੀਂ ਲਿਖ ਕੇ ਲਵਾਂਗੇ। ਠੀਕ ਆ ਜੀ। ਤੇ ਇਹ ਤੈਨੂੰ ਵਾਰਨਿੰਗ ਦਿੱਤੀ ਗਈ ਆ, ਪਬਲਿਕ ਦੇ ਜਿਹੜਾ ਪਬਲਿਕ ਨੂੰ ਬਹੁਤ ਇੱਥੇ ਪ੍ਰੋਬਲਮ ਆ ਰਹੀ ਤੇਰੀ ਆ ਰੇਹੜੀ ਕਰਨ ਕਰਕੇ। ਐਡੀ ਵੱਡੀ ਦੁਕਾਨ ਆ, ਅੰਦਰ ਰੱਖ, ਇੱਕ ਚੰਗੇ ਸ਼ਹਿਰੀ ਬਣੋ।
ਅੱਜ ਮਾਨਯੋਗ ਸੀਪੀ ਸਾਹਿਬ ਦੇ ਹੁਕਮ ਅਨੁਸਾਰ ਅਸੀਂ ਐਨਕਰੋਚਮੈਂਟ ਜਿਹੜੀ ਉਹ ਹਟਾਈ ਗਈ ਆ। ਛੇਹਰਟਾ ਚੌਂਕ ਭੱਲਾ ਕਲੋਨੀ, ਇੱਥੇ ਸ਼ਿਕਾਇਤ ਮਿਲ ਰਹੀ ਸੀ ਵੀ ਬਹੁਤ ਇੱਥੇ ਜਾਮ ਲੱਗਦਾ ਵਾ, ਜਿਹੜੇ ਸੈਲਾਨੀ ਆਉਂਦੇ ਆ ਉਹ ਇੱਥੇ ਜਾਮ 'ਚ ਫਸਦੇ ਆ। ਤੇ ਅੱਜ ਅਸੀਂ ਕਾਰਪੋਰੇਸ਼ਨ ਨਾਲ, ਏਡੀਸੀਪੀ ਸਾਹਿਬ ਨਾਲ ਸੀ ਸਾਡੇ, ਤੇ ਟ੍ਰੈਫਿਕ ਪੁਲਿਸ ਨੂੰ ਨਾਲ ਲੈ ਕੇ ਇੱਥੋਂ ਐਨਕਰੋਚਮੈਂਟ ਹਟਾਈ ਗਈ ਆ। ਤੇ ਜਿਹੜੇ ਨਜਾਇਜ਼ ਕਬਜ਼ੇ ਕਰਦੇ ਆ, ਉਹਨਾਂ ਨੂੰ ਸਾਡੇ ਵੱਲੋਂ ਵਾਰਨਿੰਗ ਵੀ ਆ ਕਿ ਜੇ ਤੁਸੀਂ ਨਾ ਹਟੇ ਤੇ ਅਸੀਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕਰਾਂਗੇ। ਅੱਜ ਕਾਰਪੋਰੇਸ਼ਨ ਦੀਆਂ ਟੀਮਾਂ ਨੇ ਜਿਹੜੀ ਆਪਣੀ ਕਾਰਵਾਈ ਜ਼ਰੂਰ ਸਾਡੇ ਨਾਲ ਕੀਤੀ, ਬਟ ਜੇ ਬਾਰ-ਬਾਰ ਕਹਿਣ ਦੇ ਬਾਵਜੂਦ ਨਹੀਂ ਹਟਣਗੇ ਤੇ ਇਹਨਾਂ ਦੇ ਖਿਲਾਫ ਜੋ ਲੀਗਲ ਐਕਸ਼ਨ ਆ ਉਹ ਵੀ ਲਿਆ ਜਾਏ।
ਸਰ, ਇਹ ਕਾਰਵਾਈ ਅਗਾਂਹ ਵੀ ਚੱਲਦੀ ਰਹੇਗੀ ਕਿ ਅੱਜ ਹੀ?
ਹਾਂਜੀ, ਇਹ ਟ੍ਰੈਫਿਕ ਪੁਲਿਸ ਵੱਲੋਂ ਇਹ ਲਗਾਤਾਰ ਚੱਲੇਗੀ। ਇਹ ਅਭਿਆਨ ਜਿਹੜਾ ਅਸੀਂ ਸ਼ੁਰੂ ਕੀਤਾ ਆ, ਇਹਦੇ ਵਿੱਚ ਅਸੀਂ ਕੱਲ੍ਹ ਵੀ ਪੁਤਲੀ ਘਰ ਚੌਂਕ, ਪੁਤਲੀ ਘਰ ਮਾਰਕੀਟ, ਨਿੱਕਾ ਸਿੰਘ ਕਲੋਨੀ, ਰੇਲਵੇ ਸਟੇਸ਼ਨ ਉੱਤੇ ਐਨਕਰੋਚਮੈਂਟ ਜਿਹੜੀ ਹਟਾਈ। ਜਿਹੜੇ ਰੋਂਗ ਪਾਰਕਿੰਗ ਤੇ ਵਹੀਕਲ ਸੀ, ਉਹ ਅਸੀਂ ਕੱਲ੍ਹ ਇੰਪਾਊਂਡ ਵੀ ਕੀਤੇ ਸੀ। ਇਹ ਲਗਾਤਾਰ ਚੱਲੇਗੀ।
ਸਰ, ਅੱਗੇ ਵੀ ਕਈ ਵਾਰੀ ਇਹਨਾਂ ਲੋਕਾਂ ਨੂੰ ਕਿਹਾ ਗਿਆ, ਲੋਕ ਨਹੀਂ ਸਮਝਦੇ, ਬਾਅਦ ਤੋਂ ਪੇਪਰ ਫਿਰ ਲੱਗਣੀ ਚਾਹੀਦੀ।
ਨਹੀਂ, ਅੱਜ ਲੋਕਾਂ ਨੂੰ ਸਮਝਾਇਆ ਵੀ ਗਿਆ ਵਾ ਤੇ ਨਾਲ ਵਾਰਨਿੰਗ ਵੀ ਦਿੱਤੀ ਗਈ ਤੇ ਕਾਰਵਾਈ ਵੀ ਕੀਤੀ ਗਈ ਆ।
ਕਾਰਵਾਈ ਕੀਤੀ ਗਈ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ doctor Harish Sharma, National President, International ਮਾਨਵ ਅਧਿਕਾਰ ਸੰਘਰਸ਼ ਕਮੇਟੀ। ਇਹ ਛੇਹਰਟੇ ਚੌਂਕ 'ਚ ਜੀ ਲੋਕਾਂ ਨੂੰ ਸਮੱਸਿਆ ਆ ਰਹੀ ਸੀ ਟ੍ਰੈਫਿਕ ਦੀ, ਕਾਫੀ ਜ਼ਿਆਦਾ ਸੀ। ਦੁਕਾਨਦਾਰਾਂ ਦੀ ਪ੍ਰੋਬਲਮ ਸੀ। ਦੁਕਾਨਦਾਰਾਂ ਨੇ ਆਪਣਾ, ਕਈਆਂ ਨੇ ਅੱਗੇ ਆਪਣੀਆਂ ਦੁਕਾਨਾਂ ਅੱਗੇ ਵਧਾਈਆਂ ਨੇ। ਉਹ ਸਮੱਸਿਆ ਨੂੰ ਨਜ਼ਰ ਰੱਖਦੇ ਹੋਇਆਂ ਜੀ ਉਹਨਾਂ ਨੂੰ ਆਪਾਂ ਐਸਪੀ ਹਰਪਾਲ ਸਾਹਿਬ ਨੂੰ ਕਿਹਾ ਜੀ, ਉਹਨਾਂ ਨੇ ਆਣ ਕੇ ਇਹ ਸਮੱਸਿਆ ਦਾ ਹੱਲ ਕੀਤਾ। ਹੋਰ ਦੁਕਾਨਦਾਰਾਂ ਨੂੰ ਵਾਰਨਿੰਗ ਦਿੱਤੀ ਆ, ਜਿਹੜੀਆਂ ਦੁਕਾਨਾਂ ਤੁਸੀਂ ਅੱਗੇ ਵਧਾਈਆਂ ਨੇ ਉਹ ਅੱਗੇ ਨਾ ਵਧਾਓ, ਨਹੀਂ ਤੇ ਤੁਹਾਡੇ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਹੋਵੇ।
ਸਰ, ਇਹ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ, ਜਿਸ ਤਰ੍ਹਾਂ ਰੇਹੜੀਆਂ ਲਗਾਤਾਰ ਲੱਗ ਜਾਂਦੀਆਂ ਨੇ ਤੇ ਬਾਰ-ਬਾਰ ਜਿਹੜੀ ਸਮੱਸਿਆ ਆ ਰਹੀ ਆ, ਇੱਕ ਵਾਰੀ ਪੁਲਿਸ ਕਰਕੇ ਜਾਏਗੀ, ਪਰ ਦੂਜੀ ਵਾਰੀ ਅਗਰ ਜੇ ਸਮੱਸਿਆ ਆਉਂਦੀ ਹੈ ਤੇ ਉਸ ਤੇ ਆਪਾਂ ਕੀ?
ਉਹ ਇੰਚਾਰਜ ਸਾਹਿਬ ਨੇ ਕਿਹਾ ਜੀ, ਜਿਹੜੇ ਨਾਲ ਡਿਪਟੀ ਸੀ ਇੰਚਾਰਜ ਸਾਹਿਬ ਨੇ ਵੀ ਕਿਹਾ ਹੈ ਕਿ ਜਿਹੜੇ ਦੁਬਾਰਾ ਇਹ ਸਮੱਸਿਆ ਜਾਂ ਰੇਹੜੀਆਂ ਅੱਗੇ ਲਾਉਣਗੇ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਹੋਏਗੀ। ਉਹਨਾਂ ਨੂੰ ਵਾਰਨਿੰਗ ਦਿੱਤੀ ਹੈ ਜੀ। ਐਸਪੀ ਹਰਪਾਲ ਨੇ ਸਖਤ ਇਹਨਾਂ ਨੂੰ ਕਾਰਵਾਈ ਵੱਲੋਂ ਆਪਣਾ ਕਿਹਾ ਜੀ।
ਮੌਜੂਦਾ ਜਿਹੜੇ ਥਾਣਾ ਐਸਐਚਓ ਦੇ ਨੇ, ਉਹਨਾਂ ਵੱਲੋਂ ਜਿਹੜੇ ਪੀਸੀਆਰ ਵੱਲੋਂ ਜਾਂ ਕਿਸ ਤਰ੍ਹਾਂ ਕੋਈ ਰਾਉਂਡ ਅਪ ਜਾਂ ਨਹੀਂ ਹੁੰਦਾ ਜਾਂ ਉਹਨਾਂ
ਨਹੀਂ, ਉਹਨਾਂ ਨਾਲ ਵੀ ਗੱਲ ਹੋਈ ਸੀ। ਆਪਣਾ ਜਿਹੜੇ ਇੰਸਪੈਕਟਰ ਨੇ ਛੇਹਰਟੇ ਥਾਣੇ ਦੇ, ਉਹਨਾਂ ਨੇ ਕਿਹਾ ਜੀ ਅਸੀਂ ਪੀਸੀਆਰ ਵਾਲਿਆਂ ਨੂੰ ਵਾਰਨਿੰਗ ਦਿੱਤੀ ਆ, ਜਿਹੜੇ ਜਿਹੜਾ ਇਲਾਕਾ ਤੁਹਾਨੂੰ ਦੱਸਿਆ ਉੱਥੇ ਉੱਥੇ ਜਾਣਾ ਜੀ। ਔਰ ਉਹ ਰੇਹੜੀਆਂ ਵਾਲਿਆਂ ਨੂੰ ਵੀ ਆਣ ਕੇ ਕਹਿੰਦੇ ਨੇ ਪੀਸੀਆਰ ਵਾਲੇ।